ਦੇਖੋ ਰਾਜਾ ਬੜਿੰਗ ਸਾਹਿਬ ਜਿਹੜੀ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ ਤਾਂ ਹੀ ਤਾਂ ਮੈਂ ਭਾਜੀਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਅਗਨੋਰ ਕਰ ਰਹੀ ਸੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣੇ ਦੀ ਉਹ ਇਹ ਸਮਝ ਰਹੀ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ ਉਹਨਾਂ ਦੇ ਉਹਨਾਂ ਦੇ ਵਿੱਚ ਕੋਈ दम ਹੀ ਨਹੀਂ ਦਾ ਇਹ ਉਹਨਾਂ ਦੀ ਸੋਚ ਬਹੁਤ ਜਰਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦਿਓ ਲਗਾਤਾਰ ਗੱਲ ਕਰਦੇ ਆ ਰਹੇ ਸੀ ਜੇ ਲੋਕਲ ਟੈਂਡ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ ਇਹ ਉਦੋਂ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ ਜਾਂ ਕੈਂਡੀਡੇਟ ਨਹੀਂ ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ ਉਹ ਇਸ ਬਹੁਤ ਵੱਡੀ ਉਹਨਾਂ ਚ ਗਲਤਫਹਿਮੀ ਸੀ ਇਹ ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇ ਤਾ ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ ਉਹ ਕੀ ਕਰਦੇ ਹੁੰਦੇ ਆ ਉਹ ਸਿਰਫ ਕੁਝ ਪਾਰਕਾਂ ਚ ਸੈਰ ਕਰਨਗੇ ਸਵੇਰੇ ਸਵੇਰੇ ਕੁਝ ਵੱਡੇ ਵੱਡੇ ਘਰਾਨਿਆਂ ਦੇ ਕੋਲ ਜਾਣਗੇ ਕਿਉਂਕਿ ਉਹਰੇ ਚੰਗਾ ਇੰਡਸਟਰੀ ਇੰਡਸਟਰੀ ਆ ਕਿਚਰਗਾ ਫੰਡ ਇਕੱਠਾ ਹੋ ਜਾਏਗਾ ਚੰਗਾ ਪੂਰੇ بڑے-ਵੱਡੇ ਅਦਾਰੇ ਨੇ ਵੱਡੇ-ਵੱਡੇ ਹੋਟਲ ਨੇ ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਰਲੋਗ ਰਹਿਣਗੇ ਆ ਕੇ ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ ਉਹਨਾਂ ਦੀ ਉਹਰੇ ਚੰਗੀ ਦੇਖਭਾਲ ਵੱਡੇ-ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ ਇਹੋ ਜੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ 'ਚ ਕਾਂਗਰਸ ਪਾਰਟੀ ਆਪਣੇ ਉਹਰੇ ਚੰਗਾ ਪੈਸਾ ਲੁੱਟਣ ਚੰਗੇ ਆਰਾਮ ਹਰ ਚੀਜ਼ ਦਾ ਮਾਨਣ ਲਈ ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ ਗਰਮੀਆਂ ਦੀ ਹੌਲੀਡੇਜ਼ ਜਿਹੜੀ ਹੁੰਦੀ ਹੈ ਨਾ ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ ਇੱਕ ਤਰੀਕ ਨੂੰ ਤੁਹਾਨੂੰ ਲੱਗਦਾ ਜੇ ਮੈਂ ਤੁਸੀਂ ਸਮਝਦੇ ਹੋ ਕਿ ਮੁਕਾਬਲਾ ਵਿੱਚ ਨਹੀਂ ਹੈ ਕਿ ਰਾਜਾ ਬੜਿੰਗ ਨਹੀਂ ਮੈਂ ਬਿਲਕੁਲ ਕਦੇ ਵੀ ਰਾਜਾ ਬੜਿੰਗ ਦੀ ਗੱਲ ਨਹੀਂ ਕਰੂੰਗਾ ਗੱਲ ਆ ਕਾਂਗਰਸ ਕਾਂਗਰਸ ਐਸ ਵੇਲੇ ਬਿਲਕੁਲ ਨਿਬੜ ਚੁੱਕੀ ਆ ਕਾਂਗਰਸ ਪਾਰਟੀ ਦੇ ਕੱਲ ਦਿੱਲੀ ਦੇ ਪ੍ਰਧਾਨ ਜਿਹੜੇ ਔਰਜਾਇਨ ਦੇ ਕੇ ਚਲੇ ਗਏ ਕਾਂਗਰਸ ਪਾਰਟੀ ਮਤਲਬ ਤੁਸੀਂ ਅੰਦਾਜ਼ਾ ਲਾਓ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਚੰਡੀਗੜ੍ਹ ਰਜਗੀ ਸੀਟ ਉੱਤੇ ਅਲਾਈਅንስ ਕੀਤਾ ਏ ਕ੍ਰੁਕ ਖੇਤਰ ਚ ਅਲਾਈਅንስ ਕੀਤਾ ਏ ਦਿੱਲੀ ਚ بڑے بڑے ਸੰਦੀਪ 딕ਸ਼ਿਤ ਜੀ ਸ਼ੀਲਾ 딕ਸ਼ਿਤ ਤੇ بیٹے ਲਵਲੀ ਜੀ ਉਹੋ ਜੇ ਛੱਡ ਤੇ ਸਿਰਫ ਸਮਝੌਤਾ ਏ ਜਿਹੜਾ ਆਵਾਮ ਆਦਮੀ ਪਾਰਟੀ ਨਾਲ ਕਰ ਲਿਆ ਕਿ ਤੁਸੀਂ ਆਪ ਅੰਦਾਜ਼ਾ ਲਾਓ ਕਾਂਗਰਸ ਦੇ ਪੱਲੇ ਕੀ ਆ ਜਿਹੜੀ ਇੱਕ ਐਨੀਕ ਪਾਰਟੀ ਜਿਹਦੇ ਨਾਲ ਅਲਾਈਅንስ ਕਰਕੇ ਉਹ ਲੜ ਰਹੇ ਨੇ ਜੇ ਕਾਂਗਰਸ ਦੇ ਪੱਲੇ ਹੁੰਦਾ ਕੁਝ ਤਾਂ ਉਹ ਅਲਾਈਅንስ ਕਰਕੇ ਲੜਦੇ ਇਸ ਕਰਕੇ ਇਹ ਕੰਧ ਤੇ ਲਿਖਿਆ ਹੈ ਵੀ ਉਹਨਾਂ ਦਾ ਹੀ ਵਿਚਾਰਿਆਂ ਦੇ ਪੱਲੇ ਨਹੀਂਗਾ ਕਾਂਗਰਸ ਦੇ ਲੁਧਿਆਣਾ ਦੇ ਲੋਕਲ ਲੀਡਰਸ਼ਿਪ ਲਗਾਤਾਰ ਕਹਿ ਰਹੀ ਸੀ ਕਿ ਬਾਹਰੀ ਉਮੀਦਵਾਰ ਮਨਜ਼ੂਰ ਨਹੀਂ ਅਗਰ ਬਾਹਰੀ ਉਮੀਦਵਾਰ ਹੋਏਗਾ ਤਾਂ ਫਿਰ ਨਮਸਤੇ ਬਾਈ ਸਾਹਿਬ ਇਹਨਾਂ ਦੀ ਕੋਈ ਸੁਣਵਾਈ ਹੋਵੇ ਤਾਂ ਕਿਤੇ ਤਾਂ ਹੈ ਨਾ ਤੁਸੀਂ ਮੈਨੂੰ ਕਿਸੇ ਐਕਸ ਐਮ ਐਲ اے ਨੂੰ ਕਿਸੇ ਪ੍ਰਧਾਨ ਨੂੰ ਇੱਕ ਕੁਐਸਚਨ ਕਰਿਓ ਜਾ ਕੇ ਵੀ ਤੁਹਾਨੂੰ ਰਾਹੁਲ ਗਾਂਧੀ ਜੀ ਨੂੰ ਤੁਹਾਨੂੰ ਸੋਨੀਆ ਗਾਂਧੀ ਜੀ ਨੂੰ ਤੁਹਾਨੂੰ ਖੜਗੇ ਸਾਹਿਬ ਨੂੰ ਤੁਹਾਨੂੰ ਜੈਰਾਮ ਰਮੇਸ਼ ਨੂੰ ਤੁਹਾਨੂੰ ਕਿਸੇ ਵੀ ਲੀਡਰ ਨੂੰ ਕਿੰਨੇ ਸਾਲ ਹੋ ਗਏ ਤੁਹਾਡੀ ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਹੋਈ ਉਹਨੂੰ ਮਿਲਣ ਤਾਂ ਬਹੁਤ ਦੂਰ ਦੀ ਗੱਲ ਛੱਡੋ ਤਾਂ ਕਿਸ ਤਰ੍ਹਾਂ ਦੇਖਦੇ ਹੋ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਨੇ ਤੇ ਹੋਰ ਕੈਂਡੀਡੇਟ ਵੀ ਨੇ ਉਹ ਤਾਂ ਜੋ ਖੈਰਾ ਸਾਹਿਬ ਕਹਿ ਰਹੇ ਆ ਤੁਹਾਡੇ ਮੂਰੇ ਹੀ ਆ ਮੈਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ ਤਾਂ ਤੁਸੀਂ ਮੰਨਦੇ ਹੋ ਕਿ ਤੁਹਾਡੀ ਭਗਵੰਤ ਮਾਨਾ ਜਾਰੀ ਦੇ ਚਲਦੇ ਹਲਕਾ ਕੈਂਡੀਡੇਟ ਉਤਾਰਿਆ ਨਹੀਂ ਪਰ ਖੈਰਾ ਸਾਹਿਬ ਦੀ ਗੱਲ ਸੁਣੋ ਤੁਸੀਂ ਮੇਰੀ ਨਾ ਸੁਣੋ ਖੈਰਾ ਸਾਹਿਬ ਦੀ ਮੰਨੋ